ਪੰਜਾਬ ਵਿੱਚ ਵੱਧ ਰਹੀ ਮਹਿੰਗਾਈ ਦੇ ਚੱਲਦੇ ਸਮਾਜ ਸੇਵੀ ਵੱਲੋਂ ਸਬਜ਼ੀਆਂ ਦੇ ਬਧੇ ਭਾਅ ਨੂੰ ਲੈ ਕੇ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਵਿਅਕਤੀ ਵੱਲੋਂ ਸਬਜ਼ੀ ਮੰਡੀ ਵਿੱਚ ਸਬਜ਼ੀਆਂ ਦਾ ਹਾਰ ਪਾ ਕੇ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਹੈ। ਵਿਅਕਤੀ ਦਾ ਕਹਿਣਾ ਸੀ ਕਿ ਸਬਜ਼ੀਆਂ ਦੇ ਭਾਅ ਅਸਮਾਨੀ ਛੂ ਰਹੇ ਹਨ ਅਤੇ ਅੱਜਕੱਲ ਸਬਜ਼ੀਆਂ ਗਹਿਣੇ ਦੀਆਂ ਤਰ੍ਹਾਂ ਹੋ ਗਈਆਂ ਹਨ। ਆਮ ਆਦਮੀ ਦੀ ਪਹੁੰਚ ਤੋਂ ਇਹ ਸਬਜ਼ੀਆਂ ਬਾਹਰ ਹਨ ਜਿਸ ਦੇ ਲਈ ਉਹ ਹੁਣ ਸਬਜ਼ੀਆਂ ਦਾ ਹਾਰ ਬਣਾ ਕੇ ਗਲ ਵਿੱਚ ਪਾ ਕੇ ਸਬਜ਼ੀ ਮੰਡੀ ਵਿੱਚ ਘੁੰਮ ਰਹੇ ਹਨ। ਅਵੇ ਸਬਜ਼ੀ ਮੰਡੀ ਚ ਆਏ ਤੀ ਗੇ ਸਰਕਾਰ ਕਹਿੰਦੀ ਝੋਲਾ ਲੈ ਕੇ ਆਓ ਠੀਕ ਆ ਝੋਲਾ ਤਾਂ ਲਿਆਉਣੇ ਆਗੇ ਪਰ ਝੋਲੇ ਚ ਪਾਉਣ ਵਾਸਤੇ ਸਬਜ਼ੀ ਵੀ ਤਾਂ ਹੋਵੇ ਇੰਨੀ ਮਹਿੰਗਾਈ ਹੋ ਰਹੀ ਆ ਸਾਰੀ ਸਬਜ਼ੀਆਂ ਨੂੰ ਅੱਗ ਲੱਗੀ ਪਈ ਆ ਕੀ ਗਰੀਬ ਲੋਕ ਕਿੱਥੇ ਜਾਣਗੇ ਆ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ ਮੈਂ ਤਾਂ ਸ਼ੋਅ ਵਾਸਤੇ ਸਬਜ਼ੀਆਂ ਗੜ ਚ ਪਾਈਆਂ ਨੇ ਪਰ ਘਰੇ ਲਿਜਾਣ ਵਾਸਤੇ ਝੋਲੇ ਚ ਪਾਉਣ ਵਾਸਤੇ ਸਬਜ਼ੀ ਨਹੀਂ ਹੈਗੀ ਸਾਡੇ ਲਵੇ ਤਾਂ ਸਬਜ਼ੀਆਂ ਰਹਿ ਗਈਆਂ ਆ ਖੀਰਾ ਕਦੂ ਟਮਾਟਰ ਬੈਂਗਣ ਰਹਿ ਗਿਆ ਬਸ ਹੋਰ ਕੁਝ ਨਹੀਂ ਬਚਿਆ ਭਾਈ ਓਏ ਸਾਰਾ ਕੁਝ ਇੰਨਾ ਮਹਿੰਗਾ ਹੈਗਾ ਅਸੀਂ ਨਹੀਂ ਲੈ ਜਾ ਸਕਦੇ ਪ੍ਰਦਰਸ਼ਕ ਹਾਂਜੀ ਕੀ ਨਾਮ ਹੈ ਜੀ ਰੋਡਾ ਮੇਰਾ ਜੀ ਤਾਰਾ ਸਿੰਘ ਹੈ ਜੀ ਤਾਰਾ ਸਿੰਘ ਜੀ ਅਸੀਂ ਦੇਖ ਰਿਹਾ ਤੁਸੀਂ ਸਬਜੀ ਮੰਡੀ ਦੇ ਵਿੱਚ ਵੱਖਰੇ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਹੋ ਸਿਰ ਤੇ ਤੁਹਾਡੇ ਪਿੰਡਿਆ ਦਾ ਤਾਜ ਹੈ ਤੇ ਗਲ ਦੇ ਵਿੱਚ ਸਬਜ਼ੀਆਂ ਦਾ ਹਾਰ ਹੈ ਕੀ ਕਹਿਣਾ ਚਾਹੁੰਦੇ ਅਸੀਂ ਗਰੀਬ ਮਹਾਰਾਜਿਆਂ ਜੀ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਈ ਸਬਜੀ ਗਲ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣਗੇ ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋ ਗਏ, ਟਿੰਡੋ ਹੋ ਗਈ, ਆ ਹੋ ਗਿਆ, ਕੱਦੂ ਹੋ ਗਿਆ, ਕੱਦੂ 100 ਰੁਪਏ ਹੋ ਗਿਆ, Shimla mirch ਮਹਿੰਗੀ ਹੋ ਪਈ ਆ। ਜਿਹੜੀ ਮਰਜ਼ੀ ਸਬਜ਼ੀ ਲਗੋ, ਅੱਗ ਲੱਗੀ ਪਈ ਆਗੀ। ਹੁਣ ਜਿਹੜਾ ਦਿਹਾੜੀਦਾਰ ਬੰਦਾ, ਜਿਹੜਾ ਗਰੀਬ ਬੰਦਾਗਾ, ਜਿਹੜੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ, ਜਿਹੜਾ 100 ਰੁਪਏ ਦਾ ਸਬਜ਼ੀ 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ, ਉਹ ਅੱਜ ਕੀ ਕਰਨਗੇ? 1/2 ਕਿਲੋ ਪਾਈ ਵਾਲਾ ਤੇ ਆ ਗਿਆ। ਜਿਹੜਾ ਕਿਲੋ ਲੈ ਕੇ ਜਾਂਦਾ ਸੀ, ਉਹ 1/2 ਕਿਲੋ ਤੇ ਆ ਗਿਆ। ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜ਼ੀ ਲੈਣ ਆਇਦੀ ਆ ਝੋਲਾ ਲੈ ਕੇ ਆਇਦੀ ਮੈਂ ਝੋਲੀ ਲੈ ਕੇ ਆਉਣਾ ਹਾਂਗਾ ਜੀ ਝੋਲਾ ਲੈ ਕੇ ਆਉਣਾ ਸਬਜ਼ੀ ਬਾਤ ਤੇ ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਤੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਮਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ ਚ ਟੰਗ ਦੂੰਗਾ ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਰੀ ਨੂੰ ਦੇਖ ਲਿਆ ਕਰ ਵੀ ਅੱਜ ਕੀਰਾ ਬਣ ਗਿਆ ਅੱਜ ਕੱਕੜੀ ਟਿੰਡੋ ਬਣਾਲੀ ਅੱਜ ਏਫ ਬਣਾਲਿਆ ਅੱਧ ਵੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਜੇ ਮੈਂ ਦੇਖਦਾ ਸਬਜ਼ੀ ਦੇ ਭਾਅ ਜਿਹੜੇ ਵਧ ਰਹੇ ਨੇ ਉਹਨਾਂ ਦੇ ਮੱਦੇ ਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ। ਬਿਲਕੁਲ ਜੀ ਮਹਿੰਗਾਈ ਦੇ ਮੱਦੇ ਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕਹਿਣੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧ ਨਹੀਂ ਦਿੰਦੇ। ਚਾਹ ਸੈਂਟਰ ਦੀ ਸਰਕਾਰ ਲਾ ਲੋ ਜਾਂ ਪੰਜਾਬ ਦੀ ਸਰਕਾਰ ਲਾ ਲੋ। ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਹੈਗਾ ਕਿੱਥੇ ਜਾਊਗਾ। ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ। ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ। ਖਰੀਦ ਲਈ ਗੱਲ ਚ ਪਾ ਸਕਦੇ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਇੰਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤੇ ਨਾ ਕਿਤੇ ਅਜਿ ਇਸ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀ ਹੈ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ 1 ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ 1/2 ਕਿਲੋ ਬਣਾਉਣੀ ਪੈਂਦੀ ਸੀ ਕਿਲੋ ਹੀ ਧਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟੇ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਹੈ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਹੁਣ 17 ਰੁਪਏ ਤੁਹਾਨੂੰ 17 ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਉਹਦਾ ਸੀਐਮ ਸਿਟੀ ਹੈਗੀ ਹੈਗੀ ਐਸ ਉਸ ਆਪਣੇ ਮੁਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਕਿਸੇ ਨਾ ਕਿਸੇ ਨੂੰ ਬੇਨਤੀ ਕਰਦਾਂਗੇ ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ ਸਕਿਉਰਟੀ ਦੇ ਕੋਣ ਸਕਿਉਰਟੀ ਖੈਰ ਉਹ ਤਾਂ ਲੀਡਰਾਂ ਲਈ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮਾੜਾ ਬੰਦਾ ਕੋਈ ਗਹਿਣਿਆਂ ਦਾ ਹਾਰ ਤਕੜਾ ਪਾ ਲੇ ਤਾਂ ਸਕਿਉਰਟੀ ਦੀ ਦੇ ਮੰਗ ਕਰਦੀ ਆ ਮੈਂ ਦੋ ਕੁ ਮੁਲਾਜ਼ਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਇਹ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗੀ ਆ ਆ ਬਈ ਮੈਨੂੰ ਘਰੇ ਤੱਕ ਪਹੁੰਚਾ ਦਿਓ ਆ ਸਬਜ਼ੀ ਮੰਡੀ ਜਿਹੜਾ ਮੀਰ ਬਣ ਕੇ ਜਿਹੜਾ ਸੰਗਰੂਰ ਵਾਲੀ ਹੈਗੀ ਠੀਕ ਇੱਥੇ ਘਣਾ ਮੀਰ ਬਣ ਕੇ ਇੱਥੋਂ ਘਰੇ ਭੇਜ ਦੋ ਕੀ ਠੀਕ ਤੇ ਕਿੱਥੇ